ਗੁਰਦਾਸਪੁਰ ਦੇ ਪਿੰਡ ਦਲੇਰਪੁਰ ਖੇੜਾ ਵਿੱਚ ਪਿਛਲੇ ਕੁਝ ਦਿਨਾਂ ਤੋਂ ਬਿਆਸ ਦਰਿਆ ਤੁਸੀਂ ਦਾ ਸੇਫਟੀ ਸੱਪਰ ਟੁੱਟਣ ਕਾਰਨ ਲੋਕਾਂ ਦੇ ਖੇਤਾਂ ਵਿੱਚ ਬਿਆਸ ਦਰਿਆ ਦਾ ਪਾਣੀ ਵੜਨ ਕਰਕੇ ਕਿਸਾਨਾਂ ਦੀ ਫਸਲ ਖਰਾਬ ਹੋ ਰਹੀ ਹੈ ਤੇ ਲੋਕਾਂ ਦਾ ਪਿੰਡ ਅੰਦਰ ਦਾਖਲ ਹੋਣਾ ਵੀ ਔਖਾ ਹੋ ਗਿਆ। ਦੱਸਦਾ ਇਹ ਸਕੂਲੀ ਬੱਚੇ ਵੀ ਜੜੇ ਨਹੀਂ ਉਹ ਰਸਤਾ ਖਰਾਬ ਹੋਣ ਕਰਕੇ ਸਕੂਲਾਂ ਤੱਕ ਨਹੀਂ ਜਾ ਪਾਰੇ ਪਿੰਡ ਵਾਸੀ ਨੇ ਕਿਹਾ ਹੈ ਕਿ ਇਸ ਸੰਬੰਧੀ ਜ਼ਿਲ੍ਹਾ ਪ੍ਰਸ਼ਾਸਨ ਨੂੰ ਅਸੀਂ ਕਈ ਵਾਰ ਸੂਚਿਤ ਕੀਤਾ ਹੈ ਪਰ ਹਜੇ ਤੱਕ ਕੋਈ ਵੀ ਜ਼ਿਲ੍ਹਾ ਪ੍ਰਸ਼ਾਸਨ ਦਾ ਅਧਿਕਾਰੀ ਇੱਥੇ ਨਹੀਂ ਪਹੁੰਚਿਆ ਹੈ ਤੇ ਅੱਜ ਭਾਜਪਾ ਪ੍ਰਦੇਸ਼ ਭਾਜਪਾ ਦੇ ਪ੍ਰਦੇਸ਼ ਮਹਾ ਮੰਤਰੀ ਰਕੇਸ਼ ਰਾਠੌਰ ਤੁਸੀਂ ਬੰਦੇ ਤੇ ਉਹਨਾਂ ਨੇ ਡਿਪਟੀ ਕਮਿਸ਼ਨਰ ਗੁਰਦਾਸਪੁਰ ਨੂੰ ਫੋਨ ਕਰਕੇ ਕਿਹਾ ਕਿ ਸੇਫਟੀ ਸੱਪਰ ਨੂੰ ਜਲਦ ਤੋਂ ਜਲਦ ਕੀਤਾ ਜਾਵੇ ਤਾਂ ਜੋ ਪਾਣੀ ਲੋਕਾਂ ਦੇ ਪਿੰਡਾਂ ਤੱਕ ਨਾ ਜਾ ਸਕੇ ਤੇ ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਨੇ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਹੈ ਹੜਾਂ ਵਰਗੀ ਸਥਿਤੀ ਦੇ ਨਾਲ ਨਜਿੱਠਣ ਦੇ ਲਈ ਕੋਈ ਵੀ ਪੁਖਤਾ ਪ੍ਰਬੰਧ ਨਹੀਂ ਕੀਤੇ ਗਏ ਜਿਸ ਦੀ ਜ਼ਿੰਦਾ ਜਗ ਦੀ ਮਿਸਾਲ ਲੋਕਾਂ ਦੇ ਸਾਹਮਣੇ ਦੇਖਣ ਨੂੰ ਮਿਲਦੀ ਸਿੰਘ ਸਾਹਿਬ ਦਾ ਸਰਪੰਚ ਹੈ ਸਿੰਘ ਜੀ ਕੀ ਹਾਲਾਤ ਇੱਥੋਂ ਦੇ ਹਾਲਾਤ ਮਹਾਰਾਜ ਜੀ ਇੰਨੇ ਕੁ ਮਾੜੇ ਆ ਕਿ ਤੁਹਾਨੂੰ ਅਸੀਂ ਦੱਸ ਨਹੀਂ ਸਕਦੇ ਸਾਰਾ ਦਿਨ ਦੱਸਦੇ ਰਹੀਏ ਤੇ ਤੁਸੀਂ ਸੁਣ ਨਹੀਂ ਸਕਦੇ ਬਹੁਤ ਆ ਦੇ ਗੰਦ ਜਿਹੜਾ ਹੈ ਨਾ ਉਹ ਕਰੈਸਰਾਂ ਨੇ ਪਾਇਆ ਆ ਆਪਣੀ ਮਰਜ਼ੀ ਨਾਲ ਪੁੱਟੀ ਜਾਂਦੇ ਨੇ ਕਿਸੇ ਦੀ ਮੰਦੇ ਨਹੀਂ ਆ ਇੰਨੀ ਕਿ ਹਾਲਾਤ ਮਾੜੀਆਂ ਕਿ ਕੋਈ ਬੰਦਾ ਸ਼ਰਕ ਥਾਣੀ ਨੰਗ ਨਹੀਂ ਸਕਦਾ ਇਹ ਸਾਲ ਪੱਕੀ ਸ਼ਰਕ ਹੁੰਦੀ ਸੀ ਜਦੋਂ ਦੀ ਇਹ ਸਰਕਾਰ ਨੇ ਮਿੱਟੀ ਪਾਈ ਹੈ ਸਾਲ ਡੇਢ ਸਾਲ ਹੋ ਗਿਆ ਮਿੱਟੀ ਪਾਈ ਨੂੰ ਪੱਕੀ ਸ਼ਰਕ ਨੂੰ ਕੱਚੀ ਕਰਕੇ ਇੰਨਾ ਕਿ ਸਾਨੂੰ ਮੁਸ਼ਕਲ ਆ ਕਿ ਅਸੀਂ ਮਕੇਰੀਆਂ ਨੂੰ ਨਹੀਂ ਜਾ ਸਕਦੇ ਉਹ ਛਾਲਿਆਂ ਥਾਣੀ ਜਾਂਦੇ ਆ ਇਨਾਂ ਨੂੰ ਹੁਣ ਮਾਰਾ ਜਿਆ ਉਸ ਦਿਨ ਪ੍ਰਧਾਨ ਸਾਹਿਬ ਆਏ ਸੀ ਤੇ ਉਹਨਾਂ ਨੂੰ ਮਾਰਾ ਜਿਆ ਪਤਾ ਲੱਗਾ ਸੀ ਉਹ ਥੋੜੇ ਇੱਕ ਦਿਨ ਪਹਿਲਾਂ ਇਹਨਾਂ ਨੇ ਕੀਤਾ ਉਹਦਾ ਘਾਟਨ ਕਰਤਾ ਸਮチェਰ ਸਿੰਘ ਨੇ ਨਾ ਪੱਕੀ ਸੜਕ ਦੇ ਮੇਨ ਸੜਕ ਤੇ ਖਲੋਕੇ ਤੇ ਘਾਟਨ ਕਰਕੇ ਤੇ ਘਰੋਂ ਚਲੇ ਗਏ ਹੁਣ ਉਹ 1 ਕਿਲੋਮੀਟਰ ਨਹੀਂ ਬਣੀ ਮਹੀਨੇ ਦੇ ਵਿੱਚ ਦੋ ਮਹੀਨਿਆਂ ਵਿੱਚ ਇਹਨਾਂ ਨੂੰ ਚਾਹੀਦਾ ਸੀ ਆ ਜਿਹੜਾ ਇਲਾਕਾ ਆ ਦਲੇਰਪੁਰ ਖੇੜਾ ਐਸ ਚੇਚੀਆਂ ਵਾਲੇ ਬੰਨੇੋਂ ਤੋਂ ਸ਼ੁਰੂ ਕਰਨਾ ਚਾਹੀਦਾ ਸੀ ਕਿ ਜਿਹੜੇ ਬੱਚੇ ਇੰਨੇ ਪਾੜ ਨਹੀਂ ਸਕਦੇ ਕਿ ਸਕੂਲੇ ਜਾ ਨਹੀਂ ਸਕਦੇ ਇਥੋਂ ਕਿ ਤੱਕ ਮਾੜੀ ਹਾਲਾਤ ਹੈ ਦਲੇਰਪੁਰ ਖੇੜੇ ਦੀ ਤੇ ਆਪਣੇ ਖਾਣ ਜੋਗੇ ਦਾਣੇ ਨਹੀਂ ਪਿਆ ਸਕਦੇ ਮੋਟਰਸਾਈਕਲ ਤੇ ਜਾ ਕੇ ਤੇ ਜੇ 10 ਕਿਲੋ ਲੈਣਗੇ ਤੇ ਚਾਰ ਜੀ ਆਣ ਉਹ ਤੇ ਦੂਜੇ ਦਿਨ ਮੁੱਕ ਜਾਂਦੇ ਨੇ ਇਹ ਕਿੰਨੀ ਕਵਾਰੀ ਗਾਰੇ ਦੇ ਵਿੱਚੋਂ ਨੰਕੇ ਜਾਣਗੇ ਪ੍ਰਸ਼ਾਸਨ ਦੇ ਅਧਿਕਾਰੀ ਪਹੁੰਚੇ ਪ੍ਰਸ਼ਾਸਨ ਕੋਈ ਨਹੀਂ ਜੀ ਜਦੋਂ ਸਾਡੇ ਪ੍ਰਧਾਨ ਸਾਹਿਬ ਆਏ ਸੀ ਬਗੇਲ ਜੀ ਉਸ ਦਿਨ ਸਮਝੇ ਸੀ ਇਹਨੂੰ ਕਿਤੇ ਪਤਾ ਲੱਗਾ ਤਾਂ ਉਹ ਚਾਰਕ ਬੰਦੇ ਲਾ ਕੇ ਆਏ ਇਹਨੂੰ ਦੇਖ ਗਿਆ ਉਸ ਤੋਂ ਬਾਅਦ ਫਿਰ ਨਹੀਂ ਆਇਆ ਕੋਈ ਪਿੰਡ ਵਾਸੀ ਨਹੀਂ ਕੋਈ ਦੱਸਿਆ ਨਹੀਂ ਕਿ ਇਹਨੂੰ ਕੋਈ ਨਹੀਂ ਆ ਚਾਰਕ ਉਹੀ ਉਹਦੇ ਜਿਹੜੇ ਝਾੜੂ ਵਾਲਿਆਂ ਦੇ ਪੰਜ ਸੱਤ ਬੰਦੇ ਹਨ ਉਹੀ ਉਹਦੇ ਨਾਲ ਹੀ ਉਸ ਤੋਂ ਬਾਅਦ ਕੋਈ ਫੈਸ਼ਨ ਕੋਈ ਡੀਸੀ ਨਹੀਂ ਕੋਈ ਡੀਐਸ ਵੀ ਕੋਈ ਕੋਈ ਬੰਦਾ ਇੱਥੇ ਆਇਆ ਹੀ ਨਹੀਂ ਉਹਦੇ ਕੋਈ ਬਿਆਨ ਨਹੀਂ ਆਏ ਉਹਦੇ ਬਿਆਨ ਵੀ ਕਿਤੇ ਨਹੀਂ ਆਏ ਉਹਦੇ ਸਾਡੇ ਪ੍ਰਧਾਨ ਜੀ ਨੇ ਉਹਨਾਂ ਦੇ ਬਿਆਨ ਵੇਖ ਕੇ ਵੀਡੀਓ ਦੇ ਵਿੱਚ ਵੇਖ ਕੇ ਤੇ ਤਾਂ ਉਹਨੂੰ ਕਿਤੇ ਆਏ ਵੀ ਚੱਲ ਮੈਂ ਫੇਰਾ ਮਾਰਾਂ ਵਾਂ ਇੰਨੇ ਕੁ ਹਾਲਾਤ ਮਾੜੀ ਐ ਅਸੀਂ ਤੁਹਾਨੂੰ ਦੱਸ ਨਹੀਂ ਸਕਦੇ ਇਹ ਸਰਕਾਰ ਨਾਲ ਦੀ ਕੋਈ ਚੀਜ਼ ਨਹੀਂ ਦੱਬਰੀ 2023 ਚੇਤੋਗੇ ਦੋ ਨੱਕੇ ਹੋਇਆ ਤੇ ਅਸੀਂ ਇੱਕ ਨੱਕੇ ਦਾ ਹਾਲ ਵੇਖਣ ਡਿਆ ਨਾ ਜਦੋਂ ਤਿੰਨ ਨੱਕੇ ਇਕੱਠੇ ਹੁੰਦੇ ਉੱਥੇ ਜਾ ਕੇ ਵੇਖਣ ਲਈ ਪੇਸ਼ੇਂ ਬਣੀ ਆ ਉੱਥੇ ਤੇ ਬਿਲਕੁਲ ਕੁਝ ਨਹੀਂ ਰੱਭਣ ਸਾਡੇ ਜਿੱਥੇ ਘਰਾਂ ਦੇ ਸਾਹਮਣੇ ਬੈਠੇ ਆ ਅਸੀਂ ਇੰਨਾ ਕੁ ਮਾੜਾ ਹਾਲ ਐ ਪੀ ਅਸੀਂ ਸੰਤੈ 3 ਸਾਲ ਹੋ ਗਿਆ ਰੋਂਦਿਆਂ ਨੂੰ ਅੱਜ ਤੱਕ ਗੱਲ ਵਕਰੀ ਆ ਬਸ ਸਾਡਾ ਰੋਣਾ ਕਿਸੇ ਨੇ ਨਹੀਂ ਕੋਈ ਨਹੀਂ ਵੜਦਿਆ ਪੱਠੇ ਡੰਗਰ ਦਾ ਕੀ ਹਾਲੇ ਤਰਾਂ ਮੈਂ ਕਹੇ ਪੱਠੇ ਨਾਲ ਨਾ ਮੈਂ ਕੱਲ ਨਾ ਸਾਡੇ ਪਲੇ ਚ ਪਤਾ ਲੱਗਿਆ ਥੋੜੇ ਬੱਤੇ ਆ ਗਏ ਮੈਂ ਟਰੈਕਟਰ ਲੈ ਕੇ ਘਰੋਂ ਨਿਕਲਿਆ ਵਾ ਨਾਲ ਮੇਰਾ ਬੇਟਾ ਨਾਲ ਮੇਰੀ ਘਰ ਦੀ ਆ ਬਈ ਚਲੋ ਸਰਜਣ ਚੱਲਨੇ ਆ ਪਾਣੀ ਜਿਆਦਾ ਸਾਡਾ ਖਾਲੀ ਟਰੈਕਟਰ ਫਸ ਗਿਆ ਨਹੀਂ ਤੁਰਦਾ ਹਾਰ ਕੇ ਮੁੜ ਕੇ ਤੇ ਸੱਜਣ ਨੂੰ ਖੂਨ ਕੇ ਤਾ ਟਰੈਕਟਰ ਲੈ ਕੇ ਆ ਤੇ ਖਾਲੀ ਟਰੈਕਟਰ ਨੇ ਬਾਕੇ ਖਿੱਚਿਆ ਇਹੋ ਜੀ ਪੋਜੀਸ਼ਨ ਸਾਡੀ ਆ ਸਾਡੇ ਡੰਗਰਾਂ ਦਾ ਬਹੁਤ ਜਿਆਦਾ ਮਾੜਾ ਹਾਲ ਆ ਨਾਕ ਦਾ ਪਰ ਕੋਈ ਜੇ ਰਸਤੇ ਤੋਂ ਉਹ ਜਰਾ ਤੁਹਾਡੇ ਅੱਖਾਂ ਦੇ ਵਿੱਚ ਇੱਥੇ ਤੁਸੀਂ ਤਾਂ ਥੋੜਾ ਜਿਹਾ ਲੰਘਿਆ ਨਾ ਕਿ ਤਾਂ ਥੋੜਾ ਜਿਹਾ ਲੰਘ ਕੇ ਵੇਖੋ ਸਾਡੇ ਬੱਚੇ ਸਕੂਲ ਨਹੀਂ ਜਾਂਦੇ ਅਸੀਂ ਅੱਗੇ ਵੀ ਬੇਨਤੀ ਕੀਤੀ ਸੀ ਵੀ 6:30 ਵਜੇ ਸਾਡੇ ਪਿੰਡ ਦੇ ਵਿੱਚ 2023 ਦੇ ਵਿੱਚ ਚਾਰ ਬੱਸਾਂ ਆਉਂਦੀਆਂ ਸੀ ਜਿਹੜੀਆਂ ਸਾਡੇ ਨਿੱਕੇ ਨਿੱਕੇ ਬੱਚੇ ਲੈ ਕੇ ਜਾਂਦੀਆਂ ਅਸੀਂ ਸੁੱਤੇ ਹੁੰਨੇ ਤੇ ਬੱਸਾਂ ਆਉਂਦੀਆਂ ਤੇ ਬੱਚੇ ਘਰ ਦੀਆਂ ਤਿਆਰ ਕਰਕੇ ਭੇਜ ਦਿੰਦੀਆਂ ਸੀ ਉਹ ਸਾਨੂੰ 1.5 ਸਾਲ ਪੌਣੇ 2 ਸਾਲ ਹੋ ਗਏ ਬੱਸਾਂ ਵਿਖੇ ਨੂੰ ਅਸੀਂ ਖੁਦ ਆਪਣੇ ਮੋਟਰਸਾਂ ਤੇ ਵੀ ਨਹੀਂ ਜਾਣ ਵਾਲਾ ਜਿੱਦਾਂ ਵੀ ਹੋ ਸਕਦਾ ओके सो क्या देखो मैं ਤੁਹਾਡੇ ਕੋਲ ਇਤਨਾ ਕਿ ਥਾਈ ਲੰਘਿਆ ਹੋਇਆ ਤੇ ਮੇਰਾ ਇਹ ਹਾਲਵਾ ਤੇ ਸਾਡੇ ਬੱਚੇ ਜਿਹੜਾ ਸਕੂਲ ਜਾਂਦਾ ਵਰਦੀਆਂ ਲੱਭ ਜਾਂਦੀਆਂ ਬੋਰਡ ਲੱਭ ਜਾਂਦੇ ਕੋਈ ਡੇਕ ਪਿੰਦੇ ਚਾਰੇ ਰੋਂਦੇ ਆਂਦੇ ਘਰਾਂ ਨੂੰ ਠੀਕ ਡੇਢ ਸਾਲ ਤੋਂ ਸਾਡੇ ਬੱਚੇ ਘਰ ਬਿਤੇ ਉਹਨਾਂ ਨੇ ਕੀ ਬੰਨਣਾ ਠੀਕ ਕਿਹੜੀ ਕੀ ਕਿਹੜੀ ਪੋਜੀਸ਼ਨ ਤੇ ਉਹ ਪਹੁੰਚਣਗੇ ਉਹਨਾਂ ਤੋਂ ਕੀ ਆਸ ਰੱਖਾਂਗੇ ਆ ਜਾ ਕੇ ਬੱਚੇ ਹੀ ਨੀਆਂ ਹੁੰਦੀਆਂ ਵਾ ਨਿੱਕੇ ਬੱਚੇ ਜਿਹੜੇ ਕੱਲ ਨੂੰ ਦੇਸ਼ ਦਾ ਭਵਿੱਖ ਹੋਣਾ ਸੰਭਾਲਣਾ ਵਾ ਪਰ ਜਿਹੜੇ ਬੱਚੇ ਸਾਡੇ ਹੁਣੇ ਰੋਂਦੇ ਆ 4 4 5 5 ਸਾਲ ਦੇ 10 ਦੇ 15 ਸਾਲ ਦੇ ਸਾਰੇ ਬੱਚੇ ਸਾਡੇ ਘਰ ਬੈਠੇ ਆ ਕੋਈ ਰਸਤਾਨੀ ਨਾ ਕੋ ਸੁਣਵਾਈ ਸਾਡੀ ਤੇ ਨਹੀਂ ਸਾਡੇ ਥੋੜਾ ਜਿਹਾ ਅੱਗੇ ਹੋਇਆ ਇੱਥੇ ਸਾਹਮਣੇ ਕ੍ਰੈਸ਼ਰ ਆ ਦੋ ਉਹਨਾਂ ਕ੍ਰੈਸ਼ਰਾਂ ਤੇ ਇੰਨਾ ਕਿ ਗੰਦ ਪਾਖੜਿਆ ਨੂੰ ਆ ਲੈਣਾ ਲੀਆਂ ਕ੍ਰੈਸ਼ਰਾਂ ਨੇ ਬਾਹ ਲੀਆਂ ਵਾ ਉਹਨਾਂ ਕੋ ਰੇਤ ਵਾ ਨੂੰ ਕੋ ਬਜਰੀ ਆ ਯਾਰ ਜੋ ਲੰਗਦੇ ਆ ਤੇ ਉਹਦੇ ਵਿੱਚ ਰੇਤ ਬਜਰੀ ਤੇ ਪਾ ਸਕਦੇ ਆ ਨਾਲ ਸਾਰੇ ਮੰਡਲ ਅਧਿਕਾਰ ਵੈਰਾ ਸਭ ਇੱਥੇ ਪਹੁੰਚੇ ਨੇ ਅਸੀਂ ਸਭ ਲੋਕ ਨੇ ਇੱਥੇ ਜੋ ਦੇਖੇ ਹਾਲਾਤ ਤੇ ਵੱਧ ਤੋਂ ਬੱਤਰ ਹੁੰਦੇ ਜਾ ਰਹੇ ਆ ਔਰ ਮੈਂ ਹੁਣੇ ਡੀਸੀ ਸਾਹਿਬ ਨਾਲ ਗੱਲ ਕਰ ਰਿਹਾ ਸੀਗਾ ਤੇ ਉਹਨਾਂ ਨੂੰ ਵੀ ਮੈਂ ਇਹ ਕਿਹਾ ਕਿ ਜਿੱਦਾਂ ਦਾ ਸਾਨੂੰ ਵੈਦਰ ਦੀ ਫੋਰਕਾਸਟ ਮਿਲੀ ਹੈ ਹਿਮਾਚਲ ਹੱਲੇ ਵੀ ਅਗਲੇ 7 ਦਿਨ ਬਹੁਤ ਰੈਡ ਅਲਰਟ ਦਿੱਤਾ ਗਿਆ ਹੈ ਔਰ ਬਹੁਤ ਬਾਰਿਸ਼ ਹੋਣ ਦੇ ਜਿਹੜੇ ਅਸਾਰ ਨੇ ਔਰ ਉਥੋਂ ਜਿਹੜਾ ਇੰਨਾ ਪਾਣੀ ਆਣਾ ਹੈ ਜੇ ਇਮੀਡੀਏਟਲੀ ਇਹਨੂੰ ਨਹੀਂ ਬੰਦ ਕੀਤਾ ਗਿਆ ਹੈ ਲੱਗਾ ਆਈ ਥਿੰਕ ਤਿੰਨ ਜਗ੍ਹਾ ਬ੍ਰੀਚ ਹੋਇਆ ਹੋਇਆ ਹੈ ਤੇ ਲੇਟੈਸਟ ਹੋਇਆ ਹੈ 2023 ਦੇ ਜਿਹੜੇ ਹੋਏ ਉਹਨਾਂ 'ਚ ਵੀ ਪੁਰਾਣੀ ਗਵਰਨਮੈਂਟ ਨੇ ਕੁਝ ਕੰਮ ਨਹੀਂ ਕੀਤਾ ਜੋ ਦੱਸਿਆ ਗਿਆ ਹੈ ਔਰ ਤੁਸੀਂ ਇਹ ਦੇਖੋ ਕਿ 23 ਦਾ ਕੋਈ ਬ੍ਰੀਚ ਹੋਈ ਹੈ ਔਰ ਇਸ ਤਰੀਕੇ ਨਾਲ ਪਿੰਡਾਂ 'ਚ ਮਾਰ ਕਰਦਾ ਹੈ ਪਾਣੀ ਫਸਲਾਂ ਤਬਾਹ ਹੋ ਜਾਂਦੀਆਂ ਔਰ ਤੁਸੀਂ ਦੇ ਤੇ ਦੇ ਦੌਰਾਨ ਜਿਹੜਾ ਸਾਰਾ ਏਰੀਆ ਖਰਾਬ ਹੋ ਜਾਂਦਾ ਹੈ ਤੇ ਮੈਂ ਮੈਨੂੰ ਲੱਗਦਾ ਹੈ ਕਿ ਜਿਹੜੀ ਸਾਰੀ ਐਡਮਿਨਿਸਟ੍ਰੇਸ਼ਨ ਹੈ ਉਹ ਵੀ ਸੁੱਤੀ ਹੋਈ ਹੈ ਔਰ ਸਾਨੂੰ ਇਹ ਉੱਠਣਾ ਪਏਗਾ ਔਰ ਸਾਰੀ ਭਾਜਪਾ ਨੂੰ ਮੈਂ ਤੇ ਕਹਿੰਦਾ ਕਿ ਸੜਕਾਂ ਤੇ ਆਓ ਇਹ ਸਾਰਾ ਜਿਹੜੀ ਗੱਲ ਰੋਕਣ ਵਾਸਤੇ ਪੂਰੇ ਜ਼ੋਰ ਨਾਲ ਇੱਥੇ ਕੋਈ ਐਜੀਟੇਸ਼ਨ ਖੜੀ ਕਰਨੀ ਚਾਹੀਦੀ ਹੈ ਔਰ ਇੱਕ ਬਹੁਤ बड़ा ਨੁਕਸਾਨ ਹੈ ਪਾਣੀ ਦਾ ਨੁਕਸਾਨ ਤਾਂ ਇਹ ਪਾਣੀ ਵੀ ਮਾਰਤੇ আজকাল ਉਤਰਾਖੰਡ ਉਤਰਾਖੰਡ ਤੇ ਹਿਮਾਚਲ ਬਹੁਤ ਜ਼ਿਆਦਾ ਨਜ਼ਰ ਆ ਰਹੀ ਹੈ ਲੇਕਿਨ ਜਿੱਥੇ ਕਿੱਤਾ ਜਾ ਸਕਦਾ ਹੈ ਬਚਾ ਉੱਥੇ ਅਗਰ ਐਡਮਿਨਿਸਟ੍ਰੇਸ਼ਨ ਦੀ ਲਾਪਰਵਾਹੀ ਨਾਲ ਗਵਰਨਮੈਂਟ ਦੀ ਲਾਪਰਵਾਹੀ ਨਾਲ ਇਸ ਤਰੀਕੇ ਦੇ ਹਾਲਾਤ ਬਣੇ ਨੇ ਤੇ ਬਹੁਤ ਅਫਸੋਸਨਾਕ ਗੱਲ ਹੈ ਭਾਰਤੀ ਜਨਤਾ ਪਾਰਟੀ ਲੋਕਾਂ ਦੇ ਹਿੱਤਾਂ ਦੀ ਰਾਖੀ ਕਰਨ ਵਾਸਤੇ ਅਸੀਂ ਹਮੇਸ਼ਾ ਸੜਕਾਂ ਦੇ ਉੱਤਰਦੇ ਰਹੇ ਤੇ ਮੈਂ ਆਪਣੀ ਸਾਰੀ ਟੀਮ ਨੂੰ ਇਹੀ ਅੱਜ ਕਹਿ ਕੇ ਜਾ ਰਿਹਾ ਕਿ ਇਸ ਦੀ ਪੂਰੀ ਜ਼ੋਰ ਦੀ ਲੜਾਈ ਲੜੋ ਔਰ ਇਹ ਬਹੁਤ بڑا ਕੰਮ ਨਹੀਂ ਹੈ ਮੈਨੂੰ ਲੱਗਦਾ ਹੈ ਕਿ ਸਰਕਾਰ ਨੂੰ ਇਹ ਐਡਮਿਨਿਸਟ੍ਰੇਸ਼ਨ ਨੂੰ ਪਹਿਲੀ ਇਹ ਧਿਆਨ ਰੱਖਣਾ ਚਾਹੀਦਾ ਸੀ ਅਗਰ ਇੰਨੇ ਛੋਟੇ-ਛੋਟੇ ਬ੍ਰੀਚ ਨੇ ਤੇ ਇਮੀਡੀਏਟਲੀ ਇਹਨਾਂ ਨੂੰ ਫਿਲ ਕਰਦੇ ਤੇ ਸ਼ਾਇਦ ਬਹੁਤ بڑا ਬਚਾਵਾ ਜਾਂਦਾ। ਪਰ ਮੈਂ ਹੁਣ ਦੇਖ ਰਿਹਾ ਸੀ ਕਿ ਲਗਾਤਾਰ ਪਾਣੀ ਅੰਦਰ ਜਾ ਰਿਹਾ ਹੈ। ਔਰ ਅਗਰ ਬਾਰਿਸ਼ ਉੱਤੇ ਜ਼ਿਆਦਾ ਜ਼ੋਰ ਦੀ ਹੋ ਗਈ ਤੇ ਸ਼ਾਇਦ ਪਿੰਡਾਂ 'ਚ ਵੀ ਸਾਰਿਆਂ 'ਚ ਭਰ ਜਾਣਾ। ਤੋਂ ਐਸਾ ਨੁਕਸਾਨ ਅਗਰ ਹੁੰਦੇ ਸਾਹਮਣੇ ਦੇਖ ਰਹੇ ਹੈ ਔਰ ਗਵਰਨਮੈਂਟ ਨਹੀਂ ਜਾਗ ਰਹੀ। ਐਡਮਿਨਿਸਟ੍ਰੇਸ਼ਨ ਸੁੱਤੀ ਹੋਈ ਹੈ ਤੇ ਮੈਂ ਆਸੀਂ ਸਮਝ ਸਕਦੇ ਹੈ ਕਿ ਸਰਕਾਰ ਜਿਹੜੀ ਹੈ ਆਮ ਆਦਮੀ ਪਾਰਟੀ ਦੀ ਉਹ ਕਿਸ ਤਰੀਕੇ ਦਾ ਪ੍ਰਸ਼ਾਸਨ ਇਥੇ ਕਰ ਰਹੀ ਹੈ ਕਿਸ ਤਰੀਕੇ ਦਾ ਦੇਖਰੇਖ ਕਰ ਰਹੀ ਹੈ ਵੈਸੇ ਇਹ ਲੋਕਾਂ ਦੇ ਹਿੱਤਾਂ ਦੀ ਗੱਲ ਕਰਦੇ ਨੇ ਲੇਕਿਨ ਇਸ ਤਰ੍ਹਾਂ ਕੇ ਵੀ ਲਾਪਰਵਾਹੀ ਨਾਲ ਲੋਕਾਂ ਦੀਆਂ ਜ਼ਿੰਦਗੀਆਂ ਨਾਲ ਉਹਨਾਂ ਦੀ ਫਸਲਾਂ ਨਾਲ ਉਹਨਾਂ ਦੀ ਕਮਾਈ ਨਾਲ ਖਿਲਵਾੜ ਕਰਨਾ ਬਹੁਤ ਅਫਸੋਸ ਦੀ ਗੱਲ ਹੈ